ਸੰਗਲੱਦੀ ਦੇ ਵਿੱਚ ਪੂਰਾ 1 ਘੰਟਾ 20 ਮਿੰਟਾਂ ਤੋਂ ਮੀਂਹ ਪੈ ਰਿਹਾ। ਕਿਆਰੇ ਬਰਾਬਰ ਕਰਤੇ ਜਮਾ, ਕੋਈ ਵੱਟ ਨਹੀਂ ਦਿਖਦੀ। ਦੇਖੋ, ਬਾਹਰ ਹੋਏ ਸੀ ਆਪਾਂ ਛਤਰੀ 'ਚ ਇੰਨੇ। ਦੇਖੋ, ਪੰਤਾਲੇ ਚੱਲੀ ਜਾਂਦੇ ਤੇ ਬਹੁਤ ਜ਼ਿਆਦਾ ਮੀਂਹ ਆ।
ਆ ਤੇਰਾ ਬਾਈ ਵੀਡੀਓ ਪਾਉਂਦਾ YouTube ਤੇ, ਦੇਖ ਲਾ ਕਿੰਨਾ ਕਿੰਨਾ ਕੁ ਜ਼ਿਆਦਾ ਮੀਂਹ ਹੈ।
ਲਾਈਵ ਹੋਏ ਪਏ ਆ।
ਲਾਈਵ ਹੈ ਜਮਾ, ਹੁਣ ਲਾਈਵ ਹੈ, ਲਾਈਵ ਹੋ ਜਾ ਆਪਣਾ ਵੀ। ਇੰਨਾ ਮੀਂਹ ਹੈ, ਬਾਹਲਾ ਮੀਂਹ ਹੈ।
ਮੀਂਹ ਨੇ ਬਾਈ ਗਰਦੀ ਕੱਢਤੀ ਆਪਣੇ ਤਾਂ ਅੱਜ, ਬਹੁਤ ਜ਼ਿਆਦਾ ਮੀਂਹ ਆ। ਬਾਕੀ ਦੱਸਿਓ ਵੀਰੇ, ਕਿੱਥੇ ਕਿੱਥੇ ਮੀਂਹ ਹੈਗਾ ਗਾ, ਕਿੱਥੇ ਕਿੱਥੇ ਹੈ ਨਹੀਂ। ਲੱਗਦਾ ਤਾਂ ਐਂ ਆ ਜਿਵੇਂ ਲੰਮਾ ਮੀਂਹ ਹੁੰਦਾ। ਦੇਖੋ ਜੀ।
ਕੀ ਬਣਿਆ? ਅੱਛਾ।
ਦੇਖੋ ਦੋਸਤੋ, ਸੰਗਲੱਦੀ ਦੇ ਵਿੱਚ ਬਹੁਤ ਮੀਂਹ ਆ, ਵਰਖਾ ਦਾ ਭੁੱਕੀ ਕੱਢਤੀ। ਦੇਖੋ, ਇੰਨਾ ਮੀਂਹ ਆ। ਇਹ ਵੱਟਾਂ ਵੁੱਟਾਂ ਸਾਰੀਆਂ ਭਰਤੀਆਂ, ਝੋਨਾ ਇੱਕ ਮੇਲ ਕਰਤਾ। ਉਹ ਦੇਖੋ, ਜਵਾਕ ਕੋਠੇ ਤੇ ਨਹਾਉਂਦਾ ਫਿਰਦਾ। ਥੱਲੇ ਆਇਆ ਪੁੱਤ।
ਮਤਲਬ ਆਈ ਦੱਸਣ ਵਾਸਤੇ ਕੀਤਾ।
ਡਿੱਗਣਾ ਬਈ ਪੌੜੀਆਂ ਪੂੜੀਆਂ ਤਿਲਕ ਕੇ। ਉਹ ਪੰਤਾਲੇ ਚੈੱਕ ਕਰਦਾ ਫਿਰਦਾ ਆ ਬਾਈ। ਪੰਤਾਲਾ ਬੰਦ ਹੋ ਗਿਆ ਜੀ ਦੋਸਤੋ। ਐਡਾ ਕੁ ਇਹ ਉਹਦੇ ਚ ਕਰਨ ਗਏ ਸੀਗੇ, ਹੁਣ ਉਹ ਸਾਰੇ ਘਰਾਂ ਦੇ ਪੰਤਾਲੇ ਚੈੱਕ ਕਰਦਾ ਫਿਰਦਾ ਚੋਰ। ਉਹਨੂੰ ਆਇਆ ਪੰਤਾਲੇ ਨਾ ਬੰਦ ਹੋਣ ਕਿਤੇ। ਦੇਖੋ ਦੋਸਤੋ, ਬਹੁਤ ਜ਼ਿਆਦਾ ਮੀਂਹ ਹੈ ਜੀ। ਹੌਂਕੇ ਵੱਜੀ ਜਾਂਦੇ ਸੀ ਜਿਹੜੇ ਸੋਲਰ ਮੋਟਰਾਂ ਦੇ, ਉਹਨਾਂ ਤੋਂ ਛੁਟਕਾਰਾ ਮਿਲੂਗਾ। ਮੀਂਹ ਪੈ ਗਿਆ, ਧੁੱਪ ਵੀ ਨਿਕਲੂਗੀ ਤੇ ਪਾਣੀ ਅੱਜ ਤੱਕ ਇੱਕ ਇੱਕ ਬਰਾਬਰ ਕਰਤੇ। ਕੱਦੂ ਕੁੱਦੂ ਕਰਨ ਵਾਲੇ ਵੀ ਭਰਤੇ ਫੁੱਲ ਕਿਆਰੇ। ਤੇ ਬਾਕੀ ਦੱਸੋ ਵੀਰੇ, ਕਿੱਥੇ ਕਿੱਥੇ ਮੀਂਹ ਹੈਗਾ ਗਾ। ਬਾਕੀ ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਕਰੋ। ਦੇਖੋ, ਬੱਚੇ ਨਹਾਉਂਦੇ, ਆਪਾਂ ਨਹਾਉਂਦੇ ਹੁੰਦੇ ਸੀ ਬਚਪਨ ਚ, ਉਵੇਂ ਜਵਾਕ ਵੀ ਨਹਾ ਰਹੇ ਆ।
ਹੈਲੋ।
ਦੇਖੋ ਦੇਖੋ, ਇਹ ਚਾਅ ਚੜਿਆ ਪਿਆ।
ਪਾਣੀ ਹੋ ਗਿਆ ਕਿਆਰੇ 'ਚ।
ਦੇਖੋ, ਵੱਟਾਂ ਲੁੱਕ ਗਈਆਂ, ਕਹਿੰਦਾ ਇੰਨਾ ਇੰਨਾ ਪਾਣੀ ਹੋਇਆ ਕਿਆਰਿਆਂ 'ਚ। ਦੇਖ ਕੇ ਆਇਆ ਕਿਆਰੇ ਜਾ ਕੇ।
ਛਤਰੀ ਲਾ ਕੇ ਆਪਣਾ ਟੋਬਾ ਦਿਖਾਈਏ।
ਹੈਂ?
ਟੋਬਾ ਦਿਖਾਈਏ ਆਪਣਾ ਛਤਰੀ ਲਾ ਕੇ।
ਯਾਰ, ਇੰਨਾ ਮੀਂਹ ਕਿਤੇ ਦੇਖਿਆ ਨਾ।
ਮੀਂਹ ਤਾਂ ਬਾਹਲੇ ਕਰਦੇ ਗੱਡੀ ਕਿਆਰੇ ਭਰ ਸਾਰੇ ਵੱਟਾਂ ਲੁੱਟਾਂ ਲੁਕੋ।
ਮੈਨੂੰ ਲੱਗਦਾ ਘੰਟਾ ਹੋਰ ਪੈ ਗਿਆ, ਆਪਣੇ ਘਰੇ ਪਾਣੀ ਹੋਊਗਾ।
ਲੈ ਚੱਲ ਚੱਲ।
ਤੇਰੀ ਮਾਂ ਕਹਿੰਦੀ ਡਿਊਟੀ ਜਾਣਾ ਤੂੰ, ਮੈਂ ਨਵੀਂ ਛਤਰੀ ਹੈ, ਨਵੀਂ ਗੱਡੀ ਆ ਧਵਾ ਕੇ ਵੀ 350 ਲਾਇਆ।
ਆ ਵੀ ਅਰਸ਼ ਨੂੰ ਫੋਨ ਲਾਈ ਪੁੱਤ ਦਾ ਫੋਨ ਆਈ ਜਾਂਦਾ ਵਿੱਚ। ਦੇਖੋ।
ਬਈ ਮੀਂਹ ਨੇ ਪੂਰੀ ਗਰਦ ਕੱਢਤੀ ਫੁੱਲ, ਕਿਆਰੇ ਭਰਤੇ।
ਮੰਮੀ ਆਪਣੇ ਪਿਆਰ ਨਾਲ ਪਿਆਰ ਵਾਲੀ ਤਾਂ ਠੀਕ ਹੈ, ਆਪਣੇ ਵਿਹੜੇ ਤੇ ਜਾਈ ਨਾ ਪਾਣੀ ਕੋਈ ਨੀ ਫਿਰ ਆ ਕੀ ਸਾਰਾ।
ਉਹ ਦੇਖ ਲੈ ਗੱਡੀ ਤੇ ਵਗ ਜਾਂਗੇ ਜਦੋਂ ਹੱਥ ਨੇ ਤਾਂ ਜਾਣਾ ਹੋਇਆ ਡਿਊਟੀ ਤਾਂ, ਉਹ ਟਾਊਨਸ਼ਿਪ ਹੀ ਜਾਣਾ ਗਾ, ਕਿਹੜਾ ਗਾਂਹ ਜਾਣਾ।
ਕਿਤੇ ਗੱਡੀ 500 ਦਾ ਪਲਾਈ ਕੇ ਨਾ 5 ਤੇਰੇ ਵਧੀਆ ਮੁੜੋਗੀ, ਛਤਰੀ ਨਾਲ ਲੈ ਜੀ।
ਮੰਮੀ ਤੂੰ ਚੱਕ ਲਾ। ਮੈਂ ਤਾਂ ਤੈਨੂੰ ਆਇਆ ਨਹੀਂ ਸੰਦੀਪ, ਬਾਕੀ ਤਾਂ ਤੇਰੀ ਮਰਜ਼ੀ ਹੈ।
ਹੂੰ ਹੂੰ
ਜੇ ਆਪਾਂ ਬੁੱਧਵਾਰ ਨੂੰ ਸੁੱਖ ਦੇ ਅੱਗੇ ਤੇ ਤੂੰ ਵੀਰਵਾਰ ਨੂੰ ਡਿਊਟੀ ਵਾਲੀ ਜੀ, ਅੱਜ ਬਾਅਦ ਛੁੱਟੀ ਮਾਰਦੀ।
ਨਹੀਂ ਨਹੀਂ ਜਾਊਂਗਾ।
ਬਾਹਲਾ ਨਹੀਂ ਆ।
ਫਿਰ ਠੀਕ ਹੈ,
ਮੀਂਹ ਅੱਜ ਬੰਦੇ ਵੀ ਘੱਟ ਆਉਣਗੇ, ਫਿਰ ਕੱਲ ਨੂੰ ਖੜੇ ਕਰੀ ਰੱਖਣਗੇ ਉੱਥੇ। ਦੇਖੋ ਵੀ ਮੀਂਹ ਬਹੁਤ ਜ਼ਿਆਦੇ ਆ।
ਛਤਰੀ ਨਾਲ ਲੈ ਜੀ।
ਡੈਡੀ ਡੈਡੀ ਟੱਪ ਗਿਆ ਆਪਣਾ ਪਾਣੀ, ਸੀੜੀ ਟੱਪ ਗਿਆ।
ਡੇਰੀ ਟੱਪ ਗਿਆ ਇਹ ਬਾਹਰ ਦੀ ਡੇਰੀ ਟੱਪ ਗਿਆ ਕਹਿੰਦਾ ਮੁੰਡਾ, ਕਹਿੰਦਾ
ਹੈਲੋ, ਹਾਂ ਆਸ਼ੂ,
ਕਾਲੇ ਬੰਦੂੜੇ ਫੁੱਲ ਭਰੀ ਜਾਂਦੇ ਆ।
ਫੋਨ ਨੂੰ ਲਾਇਆ ਸੀ।
ਬੱਟਾ ਤੋੜਦੀਆਂ ਸਾਰੇ ਇੱਕ ਮਿੰਟ ਅਜੂ ਖੇਤੋਂ ਆਏ,
ਹਾਂ
ਗਾਂ ਵਾਲਾ ਡੂਢ ਕਿੱਲਾ ਇਹ ਭਰਤਾ, ਉਰਲੇ ਦਾ ਵਗ ਗਿਆ ਪਾਣੀ ਗਾਂ ਵਾਲੇ ਦਾ,
ਭਾਬੀ ਉਹਦਾ ਕੀ ਆਇਆ ਸੀਗਾ ਤੇ ਤੂੰ ਬਾਅਦ ਚ
ਉਹ ਕੋਈ ਬਾਟੀ ਨਹੀਂ ਰਹੀ ਯਾਰ।
ਉਰਲੇ ਦਾ ਸਾਰਾ ਪਾਣੀ ਵਗ ਗਿਆ ਹੋਣਾ।
ਆਹ ਤੇਰੀਆਂ ਬੱਟਾਂ ਖਤਮ ਹੋ ਗਈਆਂ ਉੱਤੇ।
ਇਹਦੇ ਨਾਲ ਤਾਂ ਹੋ ਗਿਆ, ਇਹ ਤਾਂ ਭਰਿਆ ਸੀ ਪਾਣੀ ਨਾਲ ਅੱਜ ਤੜਕੇ।
ਪਤਾ ਨਹੀਂ ਬਾਹਰ ਲਿਆ ਆਪਣੇ ਸਰਵਾ ਨੇ।
ਉਹ ਡੂਢ ਕਿੱਲੇ 'ਚ ਵੀ ਪਾਣੀ ਭਰੇ ਟੱਪ ਗਿਆ।
ਰੂੜ ਕਿਲੇ ਦਾ ਭਰਿਆ ਸੀ ਪਾਣੀ ਤੇ ਉਦੋਂ ਬਾਅਦ ਮੀਂਹ ਪੈ ਗਿਆ, ਮੈਨੂੰ ਲੱਗਿਆ ਇਕਬਾਲ ਕੀ ਵੱਟ ਤਰੀ ਹੂੰ ਲਾਜ਼ਮੀ।
ਹੂੰ ਤੇ ਉਰਲੇ 'ਚ ਵੀ ਵਗ ਗਿਆ।
ਉਹਲਾ ਤੋਂ ਵੀ ਭਰ ਸੀ ਉਹਲੇ ਹੁਣ ਜਗਦੇਵ ਕਾ ਪਾਣੀ
ਹਾਂ ਮੰਮਾ, ਤੂੰ ਕੀ ਕੰਮ ਸੀਗਾ?
ਹੂੰ
ਹਾਂ ਕੋਈ ਕੰਮ ਨਹੀਂ ਸੀ, ਗਲਤ ਲਾਇਆ ਸੀ ਹੁਣ ਫਿਰ ਉਹਨੇ
ਥੱਕ ਕੇ ਜਾਈ ਜਾਂਦਾ ਤੇ ਆਪਣੇ ਉਹ ਬਾਗੀ ਗਿਆ ਉਹ ਉੱਥੇ
ਸਾਰੇ ਇੱਕ ਮਿੱਕ ਕਰਤੇ, ਬੱਟਾ ਤੋੜੂਗਾ
ਡੈਡੀ ਨੇ ਲਾਇਆ।
ਬੱਟਾ ਖਤਮ ਕਰਤੇ ਸਾਰੇ।
ਉਹ, ਰਾਜੇ ਵਾਲੀ ਵੀ ਤੋੜੂ ਬੱਟ ਤਾਂ ਬੰਨੂਗਾ ਮੇਰੇ ਹਿਸਾਬ ਨਾਲ, ਪਰ ਉਹ ਬਾਹਣ ਥੋੜਾ ਕੀ ਲੈ ਜੀ ਡੰਗ
ਉਹ ਰਹੀ ਨਹੀਂ, ਉਹ ਵੀ ਪਾਣੀ ਗਾਂਹ ਉਧਰ ਨਹੀਂ ਹੈਗਾ ਆਪਣੇ। ਤੇਰੇ ਆਏ ਝੋਨੇ ਚ ਪਾਣੀ ਹੀ ਨਹੀਂ ਸੀ।
ਜਮਾ ਜਮਾ ਮੱਟਾ
ਉਹਦਾ ਹੈ ਨਹੀਂ ਦੀ।
ਉਹ ਇੰਨਾ ਪਤਾ ਨਾ ਆਪਣੇ ਨਾ ਛੱਡਿਆ ਹੁੰਦਾ ਤਾਂ
ਸਾਫ ਪੱਧਰ
ਕਿਵੇਂ ਕਰਤਾ ਮੈਂ ਪੱਟਾ ਪੱਧਰ ਆ ਵੀ?
ਪੱਧਰ ਆਏ।
ਹਾਂ ਇਹ ਪੱਧਰ ਕਰਤਾ ਵੀ ਬੱਟਾ।
ਕੱਲੇ ਡੱਕੇ ਹੀ ਦੀਂਦੇ ਹੈਗੇ,
ਅੱਛਾ
ਡੱਕੇ ਹੀ ਦੱਸ ਲਵਾੜ ਕੇ ਪੁੱਤ ਬਾਹਰ ਚੱਲ,
ਡੱਕੇ ਛੋਟੇ ਦਿਖਣਾ ਹਟ ਕੇ ਵੱਡੇ ਤਾਂ ਦੀਂਦੇ ਆ।
ਵੱਡੇ ਵੀ ਦਿਖਾ ਦੇ।
ਆਇਆ ਦਿਖਾ ਕੇ ਲਿਆਵਾਂ।
ਕਿਉਂ ਭੱਜਿਆ ਫਿਰਦਾ?
ਆ ਮੈਨੂੰ ਤਾਂ ਚਾਹ ਵਾਲਾ ਜਿਹੜਾ ਹੈ ਨਹੀਂ।
ਚੱਲ
ਧੁੱਪ ਭਿੱਜਿਆ ਦਾ ਪਿਆ ਯਾਰ, ਹੁਣ ਕੀ ਫਰਮਾਇਸ਼ ਕਰਦਾ।
ਕਹਿੰਦਾ ਪਾਪਾ ਭਿੱਜਿਆ ਦਾ ਪਿਆ, ਤੂੰ ਛਤਰੀ ਦੀ ਫਾਰਮੈਲਿਟੀ ਕਰਦਾ। ਲਓ ਦੋਸਤੋ, ਮੀਂਹ ਨੇ ਕੱਢਤੀ ਗਰਦ ਆਪਣੇ, ਤੇ ਕਹਿ ਰਹੇ ਵੀ ਇੰਨਾ ਮੀਂਹ ਕਦੇ ਪਿਆ ਨਹੀਂ। ਦੇਖੋ ਬਾਹਰ ਖੁੱਲਿਆ, ਦੇਖੋ ਮੀਂਹ ਗਾਹ ਉਹ ਦਿਖਦੇ ਨਹੀਂ, ਪਰ ਕਿਆਰੇ ਕੂਰੇ ਜਮਾਂ ਇੱਕ ਮੇਲ ਕਰਤੇ, ਕੋਈ ਵੱਟ ਨਹੀਂ ਦੀਂਦੀ। ਉਹਨਾਂ ਦਾ ਪਾਣੀ ਸਾਡੇ ਵਾਹਣ 'ਚ ਤੇ ਸਾਡਾ ਪਾਣੀ ਗਾਂਹ ਵਾਲੇ ਵਾਹਣ 'ਚ।
ਪਾਣੀ
ਚਲੋ ਵੱਡੀ ਗੱਲ ਤਾਂ ਆਈ ਆ, ਖਹਿੜਾ ਛੁੱਟ ਗਿਆ, ਹੋਕੇ ਹੋ ਜਾਂਦਾ। ਕਿਆਰਾ ਕਿਆਰਾ ਕਰਕੇ ਲਾਓ, ਐਂ ਕਰੋ। ਹੁਣ ਚੱਲ ਕੇਰਾਂ ਭਰ ਗਿਆ, ਹੁਣ 10 ਦਿਨ ਇਹਦਾ ਹੈਗਾ ਵੀ ਜਿਹੜੇ 'ਚ ਮੁੱਕ ਗਿਆ ਖੁੱਲ੍ਹਾ ਛੱਡ ਦਿਆ ਕਰਾਂਗੇ, ਆਪੇ ਲੱਗ ਜਾ ਕਰੂਗਾ, ਤੇੜਾ ਤੂੜਾ ਮਰ ਜਾਣਗੀਆਂ।
ਝੋਨੇ ਵਾਸਤੇ ਬਹੁਤ ਫਾਇਦਾ ਹੋ ਗਿਆ ਮੀਂਹ ਦਾ ਜੀ। ਮੀਂਹ ਤਾਂ ਪਹਿਲਾਂ ਵਾਲੇ ਨੇ ਵੀ ਫਾਇਦਾ ਕਰਿਆ, ਪਰ ਹੁਣ ਤਾਂ ਜਮਾਂ ਹੀ ਬਹੁਤ ਹੀ ਫਾਇਦਾ ਕਰਤਾ ਇਹਨੇ। ਤੇ ਬਾਕੀ ਦੱਸੋ ਬਾਈ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੁਸੀਂ, ਤੇ ਕਿਤੇ ਮੀਂਹ ਹੈਗਾ ਹੋਰ ਕਿਹੜੇ ਕਿਹੜੇ ਏਰੀਆ 'ਚ ਮੀਂਹ ਹੈਗਾ ਦੱਸੋ ਦੋਸਤੋ। ਮੀਂਹ ਨੇ ਕੱਢਤੀ ਪੂਰੀ ਗਰਦ, ਹੁਣ ਤਾਂ ਗੇੜੇ ਦੇ ਦੇ ਆਉਂਦਾ। ਪਹਿਲਾਂ ਇਹਨੂੰ ਟੱਪ ਗਿਆ ਸੀ ਪੱਕੇ ਕੰਨੀ ਨੂੰ, ਹੁਣ ਫੇਰ ਪੱਕੇ ਕੰਨੀ ਨੂੰ ਮੁੜਿਆ, ਹੁਣ ਇੱਧਰੋਂ ਆ ਗਿਆ। ਦੇਖੋ ਹਵਾ ਦਾ ਰੁੱਖ, ਪਹਿਲਾਂ ਪਹਿਲਾਂ ਇੱਧਰ ਨੂੰ ਗਿਆ, ਫਿਰ ਇੱਧਰੋਂ ਆਇਆ, ਹੁਣ ਇੱਧਰੋਂ ਆਈ ਜਾਂਦਾ। ਹਜੇ ਤਾਂ ਲਾਊਗਾ ਘੰਟਾ ਹੋਰ ਝੁੱਟੀ। ਗਾਂਹ ਕਿਆਰੇ ਕੁਰੇ ਤਾਂ ਜਮਾਂ ਇੱਕ ਬਰਾਬਰ ਕਰਤੇ ਸਾਰੇ। ਕੱਲ੍ਹ ਬਾਰਿਸ਼ ਦੇ ਉੱਤੇ ਸਾਰੇ ਬਾਣਾਂ 'ਚ ਪਾਣੀ ਪੈ ਗਿਆ ਸੀਗਾ, ਮਹਾ ਅੱਜ ਮੀਂਹ ਆਊਗਾ ਪੱਕਾ ਹੀ ਲੱਗਦਾ ਸੀਗਾ। ਜਿਹੜੀ ਰਹਿ ਗਈ ਕਸਰ ਮਾੜੀ ਅੱਜ ਕੱਢਤੀ। ਅੱਜ ਵੀ ਹੁਣ ਤਾਂ 3.25 ਕਿੱਲੇ ਵਾਹਣ ਲਾਦਾ ਮੋਟਰਾਂ ਨੇ ਸਾਰੇ ਦਿਨ 'ਚ।
ਇੱਕ ਭਾਈ ਖੜਾ ਹੈ ਇੱਧਰ ਖੜਾ।
ਇੱਧਰ ਉੱਧਰ ਮੀਂਹ ਆਉਂਦਾ ਲੈ, ਇੱਕ ਥਾਂ ਖੜਾ ਕਹਿੰਦੀ। ਚਲੋ ਧੰਨਵਾਦ ਜੀ ਦੋਸਤੋ।